ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਵੀਰੇ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਮੈਨੂੰ ਬੜਾ ਵੀ ਮਤਲਬ ਤਰਸ ਆਉਂਦਾ ਜਦੋਂ ਮੈਨੂੰ ਭੈਣਾਂ ਫੋਨ ਕਰਦੀਆਂ ਵੀ ਅਸੀਂ ਇਸ ਪੱਖੋਂ ਦੁਖੀ ਹਾਂ, ਅਸੀਂ ਇਸ ਪੱਖੋਂ ਦੁਖੀ ਹਾਂ। ਇਸ ਚੀਜ਼ ਦਾ ਮੈਨੂੰ ਗਿਆਨ ਆ ਵੀ ਕੋਈ ਨਾ ਕੋਈ ਬੰਦਾ ਕਿਸੇ ਨਾ ਕਿਸੇ ਚੀਜ਼ ਪੱਖੋਂ ਦੁਖੀ ਹੁੰਦਾ ਹੀ ਹੁੰਦਾ, ਫਿਰ ਹੀ ਅਗਲਾ ਕਿਸੇ ਨੂੰ ਫੋਨ ਕਰਦਾ ਹੈ ਨਾ ਜੀ। ਦੇਖੋ ਭੈਣੋ, ਮੈਂ ਤੁਹਾਨੂੰ ਸਿਰਫ ਪਾਠ ਕਰਨਾ ਦੱਸਦੀ ਹਾਂ, ਗੁਰੂ ਦੇ ਲੜ ਜੋੜਦੀ ਹਾਂ, ਕਿਉਂਕਿ ਮੈਂ ਆਪ ਪਰਮਾਤਮਾ ਦੇ ਲੜ ਲੱਗੀ ਸੀ ਤੇ ਮੇਰੇ ਆਪ ਦੇ ਪਰਮਾਤਮਾ ਨੇ ਦੁੱਖ ਖਤਮ ਕੀਤੇ ਨੇ, ਪਰ ਉਹਨਾਂ ਦੁੱਖਾਂ ਲਈ ਮੈਨੂੰ ਵੀ ਸਮਾਂ ਲੱਗਿਆ ਸੀ। ਜੇਕਰ ਭੈਣੇ ਤੁਸੀਂ ਵੇਟ ਕਰ ਸਕਦੇ ਹੋ ਤਾਂ ਜ਼ਰੂਰ ਕਰੋ, ਨਹੀਂ ਜਦੋਂ ਰੱਬ ਨਾਲ ਆਪਾਂ ਜੁੜਦੇ ਨਾ ਤੇ ਆਪਾਂ ਨੂੰ ਥੋੜਾ ਵੇਟ ਤਾਂ ਕਰਨਾ ਪੈਂਦਾ ਹੀ ਹੈ ਜੀ, ਹਰ ਇੱਕ ਚੀਜ਼ ਦਾ ਟਾਈਮ ਤਾਂ ਹੁੰਦਾ ਹੀ ਹੈ। ਪਰ ਤੁਸੀਂ ਕਹਿ ਦਿੰਦੇ ਵੀ ਅਸੀਂ ਬਾਣੀ ਪੜ੍ਹਦਿਆਂ ਨੂੰ ਇੰਨੇ ਦਿਨ ਹੋ ਗਏ ਤੇ ਸਾਡਾ ਐ ਨਹੀਂ ਹੋਇਆ ਜਾਂ ਉਹ ਨਹੀਂ ਹੋਇਆ। ਦੇਖੋ ਵੀਰੇ, ਮੈਂ ਕੋਈ ਨਾ ਹੀ ਤਾਂ ਮੈਂ ਕੋਈ ਪੁੱਛਾਂ ਦਿੰਦੀ ਹਾਂ ਹਨਾ, ਤੇ ਨਾ ਹੀ ਮੇਰੀ 'ਚ ਕੋਈ ਸ਼ਕਤੀ ਆ ਵੀ ਮੈਂ ਕਹਿ ਦਿਆਂ ਐ ਹੋ ਜੂ, ਐ ਹੋ ਜੂ। ਦੇਖੋ ਵੀਰੇ, ਗੱਪ ਸ਼ੜੱਪ ਨਹੀਂ ਮੈਥੋਂ ਵੱਜਦੇ, ਐ ਹੋ ਜੂ ਜੀ। ਮੈਂ ਤਾਂ ਸਿਰਫ ਜਿੰਨਾ ਤਜਰਬਾ ਮੇਰਾ ਹੈਗਾ, ਮੈਂ ਤਾਂ ਉਨੀ ਗੱਲ ਦੱਸਦੀ ਹੁੰਦੀ ਹਾਂ। ਮੇਰਾ ਤਜਰਬਾ ਇਹੀ ਹੈ ਵੀ ਜਿਹੜਾ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਲੜ ਲੱਗਿਆ ਤੇ ਉਹ ਪਰਮਾਤਮਾ ਉਹਦੇ ਲਈ ਉਹੀ ਕਰਦਾ ਜੋ ਉਹਦੇ ਲਈ ਚੰਗਾ ਹੁੰਦਾ ਹੈ, ਤੇ ਆਪਾਂ ਨੂੰ ਐਂ ਲੱਗਦਾ ਵੀ ਆਪਣੇ ਨਾਲ ਮਾੜਾ ਹੋ ਰਿਹਾ, ਠੀਕ ਹੈ। ਮਿਲਦਾ ਵੀਰੇ ਕਰਮਾਂ ਅਨੁਸਾਰ ਹੈ। ਮੈਂ ਚੇਲਾ ਨਹੀਂ ਹੈਗਾ ਵੀਰੇ, ਤੁਸੀਂ ਵੀ ਮੈਨੂੰ ਫੋਨ ਕਰਦੇ ਹੋ, ਮੈਨੂੰ ਬੜਾ ਦੁੱਖ ਆਉਂਦਾ ਜਦੋਂ ਤੁਸੀਂ ਮੇਰੇ ਕੋਲ ਆਉਂਦੇ ਦੁੱਖ ਦੱਸਦੇ ਵੀ ਸਾਡੇ ਆਹ ਕੰਮ ਨਹੀਂ ਬਣਦੇ। ਦੇਖੋ ਭੈਣੇ, ਨਾ ਮੈਂ ਪੁੱਛਾਂ ਦਿੰਦੀ ਹਾਂ, ਨਾ ਮੇਰੇ 'ਚ ਕੋਈ ਕਲਾਕ੍ਰਿਤੀ ਹੈ, ਮੈਂ ਤਾਂ ਸਿਰਫ ਇੱਕ ਵਾਹਿਗੁਰੂ ਦੇ ਲੜ ਲੱਗੀ ਹਾਂ। ਮੇਰਾ ਮਤਲਬ ਸੀ ਵੀ ਤੁਹਾਨੂੰ ਵੀ ਵਾਹਿਗੁਰੂ ਦੇ ਲੜ ਲੱਗਾ, ਪਰ ਤੁਸੀਂ ਤਾਂ ਗਲਤਫਹਿਮੀ ਦਾ ਸ਼ਿਕਾਰ ਹੋ ਗਏ, ਮੈਨੂੰ ਫੋਨ ਕਰਕੇ ਪੁੱਛਦੇ ਹੋ ਵੀ ਸਾਡਾ ਕੰਮ ਕਿਵੇਂ ਹੋਵੇਗਾ। ਦੇਖੋ ਜੀ, ਮੈਂ ਤਾਂ ਗੁਰਬਾਣੀ ਨਾਲ ਹੀ ਆਪਦੇ ਸਾਰੇ ਕੰਮ ਕਰਿਆ, ਗੁਰਬਾਣੀ ਪੜ੍ਹਦੀ ਸੀ, ਜਿੰਨੀ ਕੁ ਨੌਲੇਜ ਆਈ ਹੈ ਗੁਰਬਾਣੀ ਤੋਂ ਇਹ ਸਿੱਖਿਆ ਵੀ ਕਿਸੇ ਦਾ ਦਿਲ ਨਾ ਦੁਖਾਓ। ਮੈਂ ਜੋ ਮੈਂ ਸਿੱਖਿਆ ਗੁਰਬਾਣੀ ਤੋਂ, ਕਿਸੇ ਦਾ ਦਿਲ ਦੁਖਾਉਣਾ ਨਹੀਂ ਆਪਾਂ ਨੇ, ਕਿਸੇ ਦਾ ਠੱਗੀ ਮਾਰ ਕੇ ਨਹੀਂ ਖਾਣਾ, ਕਿਸੇ ਦਾ ਲੈ ਕੇ ਮੁੱਕਰਨਾ ਨਹੀਂ, ਮਿਹਨਤ ਕਰਨੀ ਹੈ ਦਸੇ ਨੋਹਾਂ ਦੀ ਤੇ ਖਾਣੀ ਹੈ, ਖਾ ਕੇ ਇਸ ਦੁਨੀਆ ਤੋਂ ਚੱਲ ਜਾਣਾ, ਠੀਕ ਹੈ ਜੀ। ਨਾ ਕੋਈ ਇੱਥੇ ਛਾਤੀ 'ਤੇ ਧਰ ਕੇ ਲਿਆਇਆ ਤੇ ਨਾ ਕੋਈ ਲੈ ਕੇ ਜਾਵੇ। ਅਕਾਲ ਪੁਰਖ ਵਾਹਿਗੁਰੂ ਉਹਨੂੰ ਓਨਾ ਹੀ ਦਿੰਦਾ ਜਿੰਨੀ ਉਹਨੂੰ ਲੋੜ ਹੁੰਦੀ ਹੈ, ਠੀਕ ਹੈ ਜੀ। ਸੋ ਮੈਨੂੰ ਫੋਨ ਕਰਕੇ ਤੁਸੀਂ ਕਹਿੰਦੇ ਹੋ ਮੇਰਾ ਆਹ ਕੰਮ ਨਹੀਂ ਬਣਦਾ, ਮੇਰਾ ਉਹ ਨਹੀਂ ਬਣਦਾ। ਬਾਈ ਮੈਂ ਤਾਂ ਸਾਰਾ ਕੁਛ ਗੁਰਬਾਣੀ ਪੜ੍ਹ ਕੇ ਹੀ ਮੇਰੇ ਤਾਂ ਕੰਮ ਹੋਏ ਆ, ਠੀਕ ਹੈ। ਤੁਹਾਡੇ ਕਿਉਂ ਡਿੱਕੇ ਲੱਗ ਰਹੇ ਆ ਜਾਂ ਕਿਹਨਾਂ ਦੇ ਡਿੱਕੇ ਲੱਗੇ ਆ, ਪਰਮਾਤਮਾ ਜਾਣਦਾ ਵੀ ਕਿਉਂ ਲੱਗੇ ਆ ਜੀ, ਮੈਨੂੰ ਨਹੀਂ ਇਸ ਗੱਲ ਦਾ ਪਤਾ। ਤੋ ਸੋ ਭੈਣੇ, ਮੈਂ ਤਾਂ ਤੁਹਾਨੂੰ ਸਿਰਫ ਇੰਨਾ ਹੀ ਕਹੂੰਗੀ ਵੀ ਪਾਠ ਕਰੋ, ਵਾਹਿਗੁਰੂ ਦੇ ਲੜ ਲੱਗੋ, ਜਿੰਨਾ ਕੁ ਸੋਥੋਂ ਸਮਾਂ ਕਿਸੇ ਦਾ ਚੰਗਾ ਹੁੰਦਾ ਚੰਗਾ ਕਰੋ, ਪਰ ਮਾੜਾ ਨਾ ਕਰੋ ਕਿਸੇ ਦਾ ਵੀ। ਇਹ ਗੁਰਬਾਣੀ ਸਿਖਾਉਂਦੀ ਹੈ, ਜੋ ਮੈਨੂੰ ਵੀ ਸਿਖਾਇਆ ਵੀ ਮੇਰੇ ਦਿਲ 'ਚੋਂ ਕਦੇ ਕਿਸੇ ਲਈ ਹੁਣ ਮਾੜਾ ਨਾ ਤਾਂ ਸ਼ਬਦ ਹੁੰਦਾ ਤੇ ਨਾ ਮੈਂ ਕਿਸੇ ਦਾ ਮਾੜਾ ਕਰਕੇ ਰਾਜੀ ਹਾਂ। ਜੋ ਮੇਰਾ ਮਾੜਾ ਕਰਦੇ ਆ ਆਪੇ ਭਰ ਲੈਂਦੇ ਆ। ਸੋ ਗੁਰਬਾਣੀ ਨੇ ਮੈਨੂੰ ਇੰਨਾ ਕੁ ਕੁਛ ਸਿਖਾਇਆ ਵੀ ਮੈਂ ਸਬਰ ਕਰਨਾ ਸਿੱਖ ਚੁੱਕੀ ਹਾਂ। ਅਕਾਲ ਪੁਰਖ ਵਾਹਿਗੁਰੂ ਨੇ ਸਬਰ ਇੰਨਾ ਕੁ ਦੇਤਾ ਕਿ ਕਿਸੇ ਵੀ ਚੀਜ਼ ਦੀ ਹੁਣ ਮੈਨੂੰ ਭੁੱਖ ਲਾਲਚ ਹੈ ਨਹੀਂ ਗੀ। ਹਾਂ ਵੀ ਆਪਦੇ ਢਿੱਡ ਭਰ ਲਈ ਅਸੀਂ ਕੰਮ ਕਰਦੇ ਹਾਂ। ਦੇਖੋ ਜੀ, ਰੱਬ ਨੇ ਢਿੱਡ ਲਾਇਆ, ਉਹਦੇ ਲਈ ਆਪਾਂ ਕੰਮ ਤਾਂ ਕਰਨਾ ਹੀ ਹੈ, ਹਨਾ, ਕਰਕੇ ਹੀ ਫਿਰ ਉਹ ਖਾਣਾ ਮਿਲੂਗਾ। ਜੇ ਆਪਾਂ ਹੁਣ ਵਿਹਲੇ ਬੈਠਾਂਗੇ, ਪਰਮਾਤਮਾ ਵਿਹਲੇ ਬੈਠਣ ਤਾਂ ਕਿਸੇ ਨੂੰ ਵੀ ਨਹੀਂ ਦਿੰਦਾ। ਜੇ ਆਪਾਂ ਕਹਿ ਦਈਏ ਮੇਰੇ ਕਰਮਾਂ 'ਚ ਹੋਇਆ ਮਿਲ ਜੂ, ਐ ਨਹੀਂ ਵੀਰੇ ਮਿਲਦਾ ਹੁੰਦਾ, ਕਿਉਂਕਿ ਸੱਚੇ ਪਾਤਸ਼ਾਹ ਵਾਹਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਕਰਮਾਂ 'ਚ ਜੋ ਲਿਖਦੇ ਉਹ ਮਿਲ ਹੀ ਜਾਂਦਾ।
ਕਹਿੰਦੇ ਹੁੰਦੇ ਆ ਵੀ ਜਿਹੜਾ ਤੁਹਾਡੇ ਕੋਲੇ ਤੁਹਾਡੇ ਚੱਲ ਕੇ ਆਊਗਾ ਹੀ ਆਊਗਾ, ਜਿਹੜਾ ਤੁਹਾਡਾ ਹੈ ਨਹੀਂ ਉਹ ਤੁਹਾਡੇ ਕੋਲੇ ਕਦੇ ਵੀ ਨਹੀਂ ਆਊਗਾ। ਸੋ ਮੈਂ ਕਿਸੇ ਨੂੰ ਨਾ ਤਾਂ ਵੀਰੇ ਗਲਤ ਰਾਹ ਪਾਵਾਂ, ਨਾ ਮੈਂ ਗਲਤ ਗੱਲ ਦੱਸਾਂ। ਕੀ ਫਾਇਦਾ ਹੁੰਦਾ ਕਿਸੇ ਦੇ ਜਜ਼ਬਾਤਾਂ ਨਾਲ ਖੇਡਣ ਦਾ? ਆਪਾਂ ਨੂੰ ਕੋਈ ਹੱਕ ਨਹੀਂ ਦਿੱਤਾ ਪਰਮਾਤਮਾ ਨੇ। ਸੋ ਬੜਾ ਦੁੱਖ ਹੁੰਦਾ ਜਦੋਂ ਭੈਣਾਂ ਬੀਬੀਆਂ ਦੇ ਦਰਦ ਤਕਲੀਫਾਂ ਦੱਸਦੇ ਵੀ ਅਸੀਂ ਇਸ 'ਚੋਂ ਗੁਜ਼ਰ ਰਹੇ ਹਾਂ, ਇਹ 'ਚੋਂ ਲੰਘ ਰਹੇ। ਭੈਣੇ, ਮੇਰਾ ਵੀ ਦਿਲ ਕਰਦਾ ਵੀ ਮੈਂ ਤਾਂ ਸਿਰਫ ਰੱਬ ਅੱਗੇ ਇੰਨੀ ਅਰਦਾਸ ਕਰਦੀ ਹੁੰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਇਹਨੂੰ ਕੈਂਚੀ ਨਾਲ ਕੱਟ ਲਾਂਗੇ, ਚੁੱਲ੍ਹੇ 'ਚ ਮਚਾ ਲਾਂਗੇ। ਵੀ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਪਰਮਾਤਮਾ ਜੀ, ਜੋ ਵੀ ਗੁਰਬਾਣੀ ਨਾਲ ਜੁੜਦਾ ਵਾਹਿਗੁਰੂ, ਉਹਨਾਂ ਦੀ ਪਤ ਰੱਖੋ, ਲਾਜ ਰੱਖੋ, ਤਾਂ ਕਿ ਤੁਹਾਡੇ ਤੇ ਦੁਨੀਆ ਜ਼ਿਆਦਾ ਵਿਸ਼ਵਾਸ ਕਰੇ, ਗੁਰਬਾਣੀ ਤੇ ਜ਼ਿਆਦਾ ਵਿਸ਼ਵਾਸ ਕਰੇ। ਬਈ ਮੇਰੇ ਕੰਮ ਗੁਰਬਾਣੀ ਨੇ ਬਹੁਤ ਬਹੁਤ ਜ਼ਿਆਦਾ ਕੀਤੇ ਨੇ, ਮੇਰੀ ਸੋਚ ਤੋਂ ਬਾਹਰ ਨੇ। ਜੋ ਮੈਂ ਮੰਗਿਆ ਸੀ ਰੱਬ ਨੇ ਮੈਨੂੰ ਸਮਾਂ ਜ਼ਰੂਰ ਲੱਗਿਆ, ਪਰ ਲੋੜ ਤੋਂ ਵੱਧ ਦਿੱਤੀਆਂ। ਜੋ ਚੀਜ਼ਾਂ ਜੋ ਦਾਤਾਂ ਮੈਂ ਮੰਗੀਆਂ ਸੀ ਪਰਮਾਤਮਾ ਨੇ ਮੈਨੂੰ ਬਹੁਤ ਦਿੱਤਾ। ਮੈਂ ਖੁਸ਼ ਹਾਂ ਉਹਨੇ ਵਿੱਚ, ਮੇਰਾ ਮੈਨੂੰ ਸੰਤੁਸ਼ਟ ਹੈ, ਮੈਨੂੰ ਇਸ ਤੋਂ ਵੱਧ ਕੁਝ ਨਹੀਂ ਚਾਹੀਦਾ। ਮੈਂ ਚਾਹੁੰਦੀ ਹਾਂ ਇਦੋਂ ਵੱਡਾ ਕੋਈ ਰਾਜਾ ਨਹੀਂ ਹੋ ਸਕਦਾ ਜਿਹੜੇ ਬੰਦੇ ਦਾ ਮਨ ਸ਼ਾਂਤ ਹੈ। ਇਦੋਂ ਵੱਡਾ ਕੋਈ ਰਾਜਾ ਇਸ ਜੱਗ 'ਤੇ ਹੋ ਨਹੀਂ ਸਕਦਾ, ਨਾ ਪੈਸੇ ਵਾਲਾ ਅਤੇ ਨਾ ਪਾਵਰ ਵਾਲਾ। ਜਿਹਦਾ ਮਨ ਖੁਸ਼ ਹੈ, ਮਨ ਸ਼ਾਂਤ ਹੈ, ਉਹ ਸਭ ਤੋਂ ਵੱਡਾ ਰਾਜਾ ਹੁੰਦਾ। ਜਿਹਦੀ ਆਤਮਾ ਅਤੇ ਰੂਹ ਖੁਸ਼ ਰਹਿੰਦੀਆਂ, ਉਹ ਥੋੜ੍ਹੇ 'ਚ ਵੀ ਆਪਣਾ ਗੁਜ਼ਾਰਾ ਵਧੀਆ ਕਰਦੀਆਂ। ਐਦੋਂ ਵੱਡਾ ਕਿਸੇ ਲਈ ਨਾ ਤਾਂ ਸਬਰ ਹੋ ਸਕਦਾ ਅਤੇ ਨਾ ਹੀ ਕੁਛ ਹੋਰ ਹੋ ਸਕਦਾ। ਸੋ ਮੇਰੀਆਂ ਭੈਣੋ, ਗੁਰਬਾਣੀ ਨਾਲ ਜੁੜੋ, ਜ਼ਰੂਰ ਜੁੜੋ। ਦਿਨ ਪੈ ਕੇ ਤੁਹਾਡੇ ਵੀ ਦਿਨ ਵਧੀਆ ਬਦਲਣਗੇ। ਬਾਣੀ ਸਮਾਂ ਬਦਲਦੀ ਹੈ, ਪਰ ਸਮਾਂ ਪੈ ਕੇ ਬਦਲਦੀ ਹੈ। ਜੇ ਤੁਸੀਂ ਤੁਰਤ ਰਿਜ਼ਲਟ ਭਾਲੋ ਵੀਰੇ, ਤੁਰਤ ਨਹੀਂ। ਤੁਸੀਂ ਤਾਂ ਇਹ ਚਾਹੁੰਦੇ ਹੋ ਵੀ ਦਾਲ ਕੱਚੀ ਆਪਾਂ ਲਿਆ ਕੇ ਘਰੇ ਧਰੀ ਹੈ, ਸਬਜ਼ੀ ਕੱਚੀ ਧਰੀ ਹੈ, ਇਹਨੂੰ ਚੀਰਨਾ ਨਾ ਪਵੇ ਅਤੇ ਬਸ ਇਹ ਸਿੱਧੀ ਬਣ ਕੇ ਮੂਹਰੇ ਆ ਜੇ। ਐ ਨਹੀਂ ਆਉਂਦਾ ਹੁੰਦਾ ਵੀਰੇ, ਕੁਛ ਵੀ ਚੀਜ਼ ਹੈ, ਸਮਾਂ ਤਾਂ ਲੱਗਦਾ ਹੀ ਹੈ। ਜੇ ਤੁਸੀਂ ਚਾਰ ਦਿਨ ਰੱਬ ਦਾ ਨਾਂ ਲੈ ਕੇ ਪੰਜਵੇਂ ਦਿਨ ਰੱਬ ਨਾਲ ਰੁੱਸ ਕੇ ਬਹਿ ਜਾਂਦੇ ਹੋ ਵੀ ਇਸ ਤਰ੍ਹਾਂ ਨਹੀਂ ਕਰਦੇ, ਸਾਨੂੰ ਤਾਂ ਫਾਇਦਾ ਨਹੀਂ ਹੋਇਆ, ਵੀਰੇ ਇਹ ਗੱਲਾਂ ਤੁਹਾਡੀਆਂ ਨਜਾਇਜ਼ ਨੇ, ਗਲਤ ਨੇ, ਗਲਤ ਰਾਹ 'ਚ ਪੈ ਰਹੇ ਹੋ ਤੁਸੀਂ। ਸਮਾਂ ਹਰ ਇੱਕ ਚੀਜ਼ ਨੂੰ ਲੱਗਦਾ ਵੀਰੇ, ਬਾਣੀ ਨੂੰ ਵੀ ਸਮਾਂ ਦਿਓ। ਇੰਨਾ ਜਲਦੀ ਨਾ ਤੁਸੀਂ ਉਹਦੇ ਉਹ ਭਾਲੋ, ਹੌਲੀ ਹੌਲੀ ਤਾਂ ਬਾਣੀ ਤੁਹਾਡੇ ਦਿਲ 'ਚ ਜਗ੍ਹਾ ਬਣਾਉਂਦੀ ਹੈ, ਦਇਆ, ਤਰਸ ਸਾਰਾ ਕੁਛ ਤੁਹਾਡੇ ਦਿਲ 'ਚ ਬਣਾਉਂਦੀ ਹੈ। ਜਦੋਂ ਤੁਸੀਂ ਕਿਸੇ ਦੇ ਤਰਸ ਕਰਨ ਲੱਗ ਜਾਂਦੇ ਹੋ ਜਾਂ ਕਿਸੇ ਦੇ ਕੰਮ ਬਣਦੇ ਹੋਣ ਤੁਸੀਂ ਖੁਸ਼ ਹੁੰਦੇ ਹੋ, ਉਦੋਂ ਸਮਝੋ ਵੀ ਪਰਮਾਤਮਾ ਦਾ ਵਾਸਾ ਤੁਹਾਡੇ ਨਾਲ ਹੋ ਚੁੱਕਿਆ ਅਤੇ ਤੁਹਾਡਾ ਆਉਣ ਵਾਲਾ ਸਮਾਂ ਵਧੀਆ ਹੀ ਆਵੇਗਾ। ਸੋ ਕਾਹਲ ਨਾ ਕਰਿਆ ਕਰੋ, ਮੇਰੀ ਇਹੀ ਤੁਹਾਨੂੰ ਥੋੜ੍ਹੀ ਜਿਹੀ ਸਲਾਹ ਹੈ। ਸਮਾਂ ਦਿਆ ਕਰੋ ਵੀਰੇ, ਹਰ ਇੱਕ ਚੀਜ਼ ਨੂੰ ਸਮਾਂ ਦਿਆ ਕਰੋ। ਇਹ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਤੁਸੀਂ ਕਹਿੰਦੇ ਸੀ ਬੱਚਿਆਂ ਦੇ ਦੋਸਤ ਬਣ ਕੇ ਰਹੋ, ਅਤੇ ਭੈਣ ਜੀ ਬੱਚਾ ਬੜਾ ਖੁਸ਼ ਹੋਇਆ ਤੁਹਾਡੀ ਗੱਲ ਸੁਣ ਕੇ, ਪਰ ਭੈਣ ਜੀ ਇੱਦਾਂ ਨਾ ਕਹੋ ਅਤੇ ਬੱਚੇ ਵਿਗੜ ਜਾਣਗੇ। ਬੱਚੇ ਨਹੀਂ ਵਿਗੜਦੇ ਜੀ। ਜਦੋਂ ਤੁਸੀਂ ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰੋਗੇ, ਬੱਚੇ ਕਿੱਦਾਂ ਵਿਗੜਨਗੇ, ਮੈਨੂੰ ਐਂ ਦੱਸੋ। ਜਦੋਂ ਤੁਸੀਂ ਬੱਚਿਆਂ ਨਾਲ ਪਿਆਰ ਨਾਲ ਰਹੋਗੇ, ਫਰੈਂਡਲੀ ਰਹੋਗੇ, ਕਿਵੇਂ ਵਿਗੜਨਗੇ? ਦੇਖੋ ਜੀ, ਜਿਹੜੇ ਬੱਚੇ ਨੇ ਪੜ੍ਹਨਾ ਉਹਨੇ ਪੜ੍ਹਨਾ, ਜਿਹਦੇ ਕਰਮਾਂ 'ਚ ਪਰਮਾਤਮਾ ਨੇ ਤਰੱਕੀ ਲਿਖੀ ਹੈ ਲਿਖੀ ਹੈ, ਪਰ ਇੰਨਾ ਵੀ ਨਾ ਤੁਸੀਂ ਆਪਦੇ ਬੱਚੇ ਨੂੰ ਤਾੜਿਆ ਕਰੋ। ਇਹ ਮੈਂ ਵਾਰ-ਵਾਰ ਹੀ ਕਹੂੰਗੀ ਵੀ ਜੇ ਕੋਈ ਬੱਚਾ ਤੁਹਾਡੇ ਤੋਂ ਡਰਨ ਹੀ ਲੱਗ ਜੇ, ਕਿੱਥੇ ਤਾਂ ਤੁਹਾਡਾ ਫਰੈਂਡ ਬਣੇ, ਕਿੱਥੇ ਤੁਹਾਡੇ 'ਤੇ ਖਿਝਣ ਲੱਗ ਜੇ। ਕਿਉਂਕਿ ਜਦੋਂ ਤੁਸੀਂ ਇੰਨਾ ਉਹਨੂੰ ਪੜ੍ਹਾਈ ਲਈ ਮਜਬੂਰ ਕਰਦੇ ਹੋ, ਚਿੜਚਿੜਾਪਣ ਆਉਣ ਲੱਗ ਜਾਂਦਾ। ਫਿਰ ਤੁਸੀਂ ਵੱਡੇ ਹੋਏ ਤੋਂ ਜਦੋਂ ਬੱਚਾ ਵੱਡਾ ਹੋ ਜੇ, ਫਿਰ ਤੁਸੀਂ ਮਾਰ ਵੀ ਨਹੀਂ ਸਕਦੇ ਉਹਦੇ।
ਫਿਰ ਜਦੋਂ ਬੱਚਾ ਤੁਹਾਡੇ ਮੂਹਰੇ ਅੜਦਾ, ਫਿਰ ਤੁਹਾਨੂੰ ਬੁਰਾ ਲੱਗਦਾ। ਤਾਂ ਕਹਿਣੀ ਆ ਵੀ ਬੱਚੇ ਨਾਲ ਫਰੈਂਡਲੀ ਰਹੋ। ਤੁਹਾਡਾ ਜੇ ਤੁਸੀਂ ਬੱਚੇ ਨਾਲ ਫਰੈਂਡਲੀ ਰਹੋਗੇ ਨਾ, ਤਾਂ ਤੁਹਾਡੇ ਬੱਚਾ ਡਰਦਾ ਰਹੂਗਾ। ਜੇਕਰ ਤੁਸੀਂ ਬੱਚੇ ਨੂੰ ਬਾਹਲਾ ਪੜ੍ਹਨ ਲਈ ਜਾਂ ਕਾਹੇ ਚੀਜ਼ ਲਈ ਫੋਰਸ ਕਰੋਗੇ, ਤਾਂ ਬੱਚਾ ਤੁਹਾਡਾ ਇੱਕ ਤਰ੍ਹਾਂ ਦਾ ਸ਼ਰੀਕ ਜਿਹਾ ਬਣਨ ਲੱਗ ਜਾਂਦਾ, ਵੀ ਬੱਚੇ ਨੂੰ ਉਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਉਹਨੂੰ ਐਂ ਲੱਗਦਾ ਵੀ ਮੇਰੇ ਤਾਂ ਇਹ ਉੱਤੇ ਮੇਰੇ ਤਾਂ ਅਸਰ ਪਾਈ ਜਾਂਦਾ, ਬਸ ਮੇਰੇ ਤਾਂ ਕੁਛ ਨਹੀਂ ਲੱਗਦਾ। ਸੋ ਬੱਚੇ ਨੂੰ ਓਨਾ ਕੁ ਡਾਂਟੋ ਜਿੰਨਾ ਕੁ ਜ਼ਰੂਰੀ ਹੈ। ਨਜਾਇਜ਼ ਡਾਂਟਣਾ ਵੀਰੇ ਬੱਚਾ ਬਹੁਤ ਢੀਠ ਹੋ ਜਾਂਦਾ, ਬਾਹਲਾ ਢੀਠ ਹੋ ਜਾਂਦਾ। ਗੱਲ ਗੱਲ 'ਤੇ ਤੁਸੀਂ ਉਹਨੂੰ ਘੂਰੀ ਜਾਂਦੇ, ਘੂਰੀ ਨੂੰ ਢੀਠ ਹੋ ਜਾਂਦਾ, ਉਹ ਤੁਹਾਨੂੰ ਵੀ ਆਪਣਾ ਦੁਸ਼ਮਣ ਸਮਝਣ ਲੱਗ ਜਾਂਦਾ। ਤੁਹਾਨੂੰ ਮੈਂ ਤਾਂ ਇਹ ਗੱਲਾਂ ਕਹਿਣੀ ਹਾਂ ਵੀ ਜੇ ਮੈਂ ਇਹ ਚੀਜ਼ਾਂ ਦੇਖ ਚੁੱਕੀ ਹਾਂ, ਹੰਢਾ ਚੁੱਕੀ ਹਾਂ, ਵੀ ਜਿਹੜਾ ਬੱਚਿਆਂ 'ਤੇ ਜ਼ਿਆਦਾ ਕਾਸ਼ਾ ਨਾ ਬੱਚਿਆਂ 'ਤੇ, ਉਹ ਵੱਡੇ ਹੋ ਕੇ ਬੱਚੇ ਬਗਾਵਤ ਕਰਨ ਲੱਗ ਜਾਂਦੇ ਆ। ਮੈਂ ਇਹ ਚੀਜ਼ਾਂ ਦੇਖ ਚੁੱਕੀ ਹਾਂ, ਤਾਂ ਤੁਹਾਨੂੰ ਕਹਿਣੀ ਹਾਂ। ਜੇ ਤੁਸੀਂ ਫਰੈਂਡਲੀ ਰਹੋਗੇ ਬੱਚਿਆਂ ਨਾਲ, ਤਾਂ ਤੁਹਾਡੇ ਨਾਲ ਬੱਚੇ ਫਰੈਂਡਲੀ ਰਹਿਣਗੇ, ਤੁਹਾਨੂੰ ਤੰਗ ਨਹੀਂ ਕਰਨਗੇ। ਤਾਂ ਇਹ ਗੱਲਾਂ ਮੈਂ ਕਹਿਣੀ ਆ, ਮੈਂ ਦੇਖੀਆਂ ਤਾਂ ਤੁਹਾਨੂੰ ਤੁਹਾਨੂੰ ਸ਼ੇਅਰ ਕਰਦੀ ਹਾਂ ਵੀ ਇਹਨਾਂ ਦੇ ਰਿਜ਼ਲਟ ਥੋੜ੍ਹੇ ਜਿਹੇ ਮਾੜੇ ਆਉਂਦੇ ਆ। ਅਤੇ ਬਾਕੀ ਵੀਰੇ ਮੈਂ ਇਹ ਗੱਲ ਕਹਿਣਾ ਚਾਹੂੰਗੀ, ਬਾਰ-ਬਾਰ ਕਹੂੰਗੀ ਵੀ ਗੁਰਬਾਣੀ ਨਾਲ ਜੁੜੋ, ਪਾਠ ਕਰੋ, ਵਾਹਿਗੁਰੂ ਦੇ ਲੜ ਲੱਗੋ, ਤੁਹਾਡੇ ਵਿਗੜੇ ਕੰਮ ਬਣਦੇ ਆ, ਪਰ ਸਮਾਂ ਲੱਗਦਾ। ਤੁਸੀਂ ਤੁਰਤ ਨਾ ਚੀਜ਼ ਭਾਲਿਆ ਕਰੋ। ਤੁਸੀਂ ਇੰਨੇ ਫਾਸਟ ਚੱਲ ਰਹੇ ਹੋ, ਹਰ ਇੱਕ ਚੀਜ਼ ਨੂੰ ਤੁਰਤ ਭਾਲਦੇ ਹੋ। ਬਸ ਵੀ ਆਹ ਗੱਲ ਹੋ ਗਈ, ਬਸ ਹੋਣੀ ਚਾਹੀਦੀ ਹੈ। ਚਾਰ ਦਿਨ ਪਾਠ ਪੜ੍ਹ ਲਿਆ ਨਾ, ਬਾਣੀ ਪੜ੍ਹ ਲਈ ਨਾ ਜੀ, ਪੰਜਵੇਂ ਦਿਨ ਤਾਂ ਬਾਣੀ ਨੇ ਸਾਡਾ ਕੰਮ ਕਰਨਾ। ਵੀਰੇ ਐਂ ਨਹੀਂ ਹੁੰਦਾ। ਰੱਬ ਦੇ ਵਾਸਤੇ ਪਲੀਜ਼ ਥੋੜ੍ਹਾ ਜਿਹਾ ਤੁਸੀਂ ਸਬਰ ਕਰਿਆ ਕਰੋ, ਬਿਨਾਂ ਸਬਰ ਤੋਂ ਇੱਥੇ ਕੁਛ ਨਹੀਂ ਮਿਲਦਾ। ਜ਼ਿਆਦਾ ਕਾਹਲ ਕਰੋਗੇ ਕੀ ਖੱਟ ਲਓਗੇ? ਰੱਬ ਨਾਲ ਰੁੱਸ ਕੇ ਵੀ ਤੁਸੀਂ ਕੀ ਖੱਟ ਲਓਗੇ? ਉਹਦਾ ਕੀ ਵਿਗਾੜ ਲਓਗੇ? ਉਹ ਉਹ ਪਰਮਾਤਮਾ ਹੈ, ਉਹ ਇਹ ਦੁਨੀਆ ਬਣਵਾ ਬਣਾਉਣ ਵਾਲਾ ਹੈ, ਉਹਨੇ ਦੁਨੀਆ 'ਤੇ ਆਪਾਂ ਨੂੰ ਭੇਜਿਆ। ਤੁਸੀਂ ਰੱਬ ਨਾਲ ਰੁੱਸ ਕੇ ਕੀ ਕਰ ਲਓਗੇ? ਇਹ ਗੱਲ ਦਾ ਜਵਾਬ ਦਿਓ। ਤਾਂ ਤੁਹਾਨੂੰ ਕਹਿਣੀ ਆ ਵੀ ਸਮਾਂ, ਹਰ ਇੱਕ ਚੀਜ਼ ਲਈ ਸਮਾਂ ਜ਼ਰੂਰੀ ਹੈ, ਸਮਾਂ ਮੰਗਦਾ। ਜੇ ਆਪਾਂ ਜ਼ਿਆਦਾ ਫਾਸਟ ਚੱਲਾਂਗੇ ਵੀਰੇ ਕੁਛ ਨਹੀਂ ਬਣਦਾ। ਕਹਿੰਦੇ ਕਾਹਲਿਆਂ ਮੂਹਰੇ ਟੋਏ ਟੋਏ, ਸਿਆਣੇ ਕਹਿੰਦੇ ਹੁੰਦੇ। ਸੋ ਤਾਂ ਕਰਕੇ ਕਹਿਣੀ ਵੀ ਥੋੜ੍ਹਾ ਜਿਹਾ ਸਬਰ ਜ਼ਰੂਰ ਕਰਿਆ ਕਰੋ। ਸੋ ਵੀਡੀਓ ਮੈਂ ਬਹੁਤ ਲੰਬੀ ਨਹੀਂ ਬਣਾਉਂਗੀ, ਕਿਉਂਕਿ ਤੁਹਾਨੂੰ ਸੁਣਨੀ ਵੀ ਔਖੀ ਹੋ ਜਾਂਦੀ ਹੈ। ਸੋ ਤੁਹਾਡੇ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਰਹਾਂਗੇ, ਆਪਦੇ ਦੁੱਖ ਸ਼ੇਅਰ ਕਰਦੇ ਰਹਾਂਗੇ। ਦੇਖੋ ਜੀ, ਮੈਨੂੰ ਤਾਂ ਗੁਰਬਾਣੀ ਨੇ ਸਭ ਕੁਛ ਦਿੱਤਾ, ਇਸ ਕਰਕੇ ਮੈਂ ਤੁਹਾਨੂੰ ਗੁਰਬਾਣੀ ਨਾਲ ਜੋੜਦੀ ਹਾਂ, ਪਰ ਸਮਾਂ ਲੱਗਿਆ, ਮੈਂ ਤੁਹਾਡੇ ਵਾਂਗੂ ਕਾਹਲ ਨਹੀਂ ਕੀਤੀ, ਸਮੇਂ 'ਤੇ ਛੱਡਿਆ ਸੀ ਸਾਰਾ ਕੁਛ। ਆਪਾਂ ਗੁਰਬਾਣੀ ਦਾ ਲੜ ਨਹੀਂ ਛੱਡਿਆ, ਕਦੇ ਪਰਵਾਹ ਨਹੀਂ ਕੀਤੀ, ਕਦੇ ਰੱਬ ਨੂੰ ਇਹ ਨਹੀਂ ਕਿਹਾ ਅੱਜ ਮੇਰੇ ਕੋਲ ਪੈਸੇ ਹੈ ਨਹੀਂ ਜੀ, ਆਹ ਮੁੱਕ ਗਿਆ ਜੀ, ਉਹ ਮੁੱਕ ਗਿਆ। ਆਪੇ ਪਰਮਾਤਮਾ ਸਭ ਬਣਾਉਂਦਾ। ਸੋ ਦੁਨੀਆ ਦਾ ਜਿਹੜਾ ਭੇਜਦਾ ਉਹਨੂੰ ਤੁਹਾਡਾ ਫਿਕਰ ਹੁੰਦਾ ਗਾ। ਸੋ ਥੋੜ੍ਹਾ ਸਬਰ ਕਰਿਆ ਕਰੋ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਗੁਰੂ ਰਾਮਦਾਸ ਮਹਾਰਾਜ ਬਹੁਤ ਬਹੁਤ ਖੁਸ਼ ਰੱਖਣ। ਮੇਰੇ ਵੱਲੋਂ, ਜਾਣੀ ਕਿ ਮਨਜੀਤ ਕੌਰ ਵੱਲੋਂ ਆਪ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।